ਮਨੁੱਖ ਆਪਣੀ ਮਿਹਨਤ ਅਤੇ ਦ੍ਰਿੜਤਾ ਨਾਲ ਕੀ ਨਹੀਂ ਕਰ ਸਕਦਾ, ਉਸ ਦੀ ਉਦਾਹਰਨ ਪਿੰਡ ਖੇਤਲਾ, ਜਿਹੜਾ ਕਿ ਦਿੜਬੇ ਦੇ ਨੇੜੇ ਇੱਕ ਛੋਟਾ ਜਿਹਾ ਪਿੰਡ ਹੈ, ਇੱਥੋਂ ਦੇ ਇੱਕ ਜ਼ਿਮੀਂਦਾਰ ਪਰਿਵਾਰ ਦੇ ਵਿੱਚ ਪਲੇ ਮਾਨਵਪ੍ਰੀਤ ਸਿੰਘ ਖਟਰਾਉ ਨੇ ਕੇਬੀਸੀ ਕੌਣ ਬਣੇਗਾ ਕਰੋੜਪਤੀ ਦੇ ਪ੍ਰੋਗਰਾਮ ਵਿੱਚ ਅਮਿਤਾਭ ਬੱਚਨ ਦੇ ਸਵਾਲਾਂ ਦੇ ਜਵਾਬ ਦਿੰਦੇ ਨਜ਼ਰ ਆਏ। ਉਸਨੇ ਆਪਣੀ ਮਿਹਨਤ ਅਤੇ ਲਗਨ ਨਾਲ ਇਹ ਮੁਕਾਮ ਪ੍ਰਾਪਤ ਕੀਤਾ ਹੈ। ਉਸ ਦਾ ਕਹਿਣਾ ਹੈ ਕਿ ਉਹ 2005 ਤੋਂ ਕੇਬੀਸੀ ਦੇ ਵਿੱਚ ਪਹੁੰਚਣ ਦਾ ਸੁਪਨਾ ਲੈ ਕੇ ਬੈਠਾ ਸੀ ਤੇ ਅਖੀਰ ਦੇ ਵਿੱਚ ਇਸ ਸੀਜ਼ਨ ਦੇ ਵਿੱਚ ਉਹ ਕੇਬੀਸੀ ਦੇ ਵਿੱਚ ਪਹੁੰਚਣ ਲਈ ਕਾਮਯਾਬ ਹੋ ਗਿਆ। ਉਹ ਅੱਜ ਕੱਲ੍ਹ ਨਾਬਾਰਡ ਦੇ ਬੈਂਕ ਦੇ ਵਿੱਚ ਲਖਨਊ ਵਿਖੇ ਨੌਕਰੀ ਕਰ ਰਿਹਾ ਹੈ। ਉਸ ਦਾ ਪਰਿਵਾਰ ਬੇਸ਼ੱਕ ਅੱਜ ਕੱਲ੍ਹ ਪਿੰਡ ਖੇਤਲਾ ਦੇ ਵਿੱਚ ਨਹੀਂ ਰਹਿ ਰਿਹਾ, ਪਰ ਉਹ ਆਪਣੀ ਵਿਰਾਸਤ, ਆਪਣਾ ਘਰ ਅਤੇ ਆਪਣੀ ਮਿੱਟੀ ਨਾਲ ਉਸੇ ਤਰ੍ਹਾਂ ਜੁੜੇ ਹੋਏ ਹਨ। ਉਹਨਾਂ ਦੀ ਜ਼ਮੀਨ, ਉਹਨਾਂ ਦੀ ਜਾਇਦਾਦ ਉਸੇ ਤਰ੍ਹਾਂ ਪਿੰਡ ਦੇ ਵਿੱਚ ਹੈ। ਹਰ ਸਮੇਂ ਉਹ
ਜੋ ਕਿ ਖੇਤਲੇ ਦਾ ਰਹਿਣ ਵਾਲੇ ਨੇ, ਜਿਨ੍ਹਾਂ ਨੇ ਪਿੰਡ ਖੇਤਲਾ, ਜ਼ਿਲ੍ਹਾ ਸੰਗਰੂਰ, ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਉਹਨਾਂ ਨੇ ਕੌਣ ਬਣੇਗਾ ਕਰੋੜਪਤੀ, ਜੋ ਕਿ ਕੇਬੀਸੀ ਦੇ ਨਾਮ ਨਾਲ ਮਸ਼ਹੂਰ ਹੈ, ਅਮਿਤਾਭ ਬੱਚਨ ਜੀ ਉੱਥੇ ਕੁਐਸਚਨ ਕਰਦੇ ਨੇ ਤੇ ਉਹ ਉਹਨਾਂ ਦਾ ਆਨਸਰ ਦਿੰਦੇ ਨੇ, ਜਿਨ੍ਹਾਂ ਨੇ ਕਿ ਬਹੁਤ ਵੱਡੀ ਉਪਲਬਧੀ ਹਾਸਲ ਕੀਤੀ ਹੈ। ਇਸ ਉਪਲਬਧੀ ਹਾਸਲ ਕਰਨ ਵਿੱਚ ਪਿੰਡ ਵਾਸੀਆਂ ਨੇ ਲੱਡੂ ਵੰਡੇ ਨੇ ਅਤੇ ਬਹੁਤ ਉਹਨਾਂ ਦਾ ਸਵਾਗਤ ਕੀਤਾ ਹੈ ਅਤੇ ਖੁਸ਼ੀਆਂ ਮਨਾਈਆਂ ਨੇ।
ਸਿੰਘ ਜੀ ਸਾਡੇ ਚਾਚਾ ਜੀ ਦੇ ਬੇਟੇ ਨੇ ਜੀ। ਉਹ ਬਚਪਨ ਤੋਂ ਹੀ ਬਹੁਤ ਲਗਨ ਨਾਲ ਪੜ੍ਹਾਈ ਕਰਦੇ ਸੀ। ਇੱਥੇ ਸਾਡੇ ਨਾ ਥਾਈ ਦੇ ਵਿੱਚ ਸਕੂਲ ਹੁੰਦਾ ਸੀਗਾ, ਉੱਥੋਂ ਉਹਨਾਂ ਨੇ ਆਪਣੀ ਸਟੱਡੀ ਸ਼ੁਰੂ ਕੀਤੀ। ਫਿਰ ਉਹ ਬਸ ਪੜ੍ਹਾਈ ਦੇ ਵਿੱਚ ਹੀ ਲਗਨ ਉਹਨਾਂ ਦੀ ਇਹੀ ਜਿਹੀ ਸੀਗੀ ਵੀ ਹਮੇਸ਼ਾ ਪੜ੍ਹਦੇ ਹੀ ਰਹਿੰਦੇ ਸੀ। ਈਵਨ ਕਿ ਵਿਆਹਾਂ ਦੇ ਵਿੱਚ ਵੀ ਨਹੀਂ ਉਹ ਜਾਂਦੇ ਸੀ। ਬਾਕੀ ਪਰਿਵਾਰ ਵਿਆਹ ਦੇ ਵਿੱਚ ਹੁੰਦਾ ਸੀਗਾ ਤੇ ਉਹ ਆਪਣੀ ਪੜ੍ਹਾਈ ਵੱਲ ਹੀ ਧਿਆਨ ਦਿੰਦੇ ਸੀ। ਇਸ ਪਿੰਡ ਦੇ ਉਹ ਜੰਮਪਲ ਨੇ ਜੀ। ਇਹ ਉਹਨਾਂ ਦੇ ਦਾਦਾ ਜੀ ਦਾ ਘਰ ਹੈਗਾ, ਇੱਥੇ ਉਹ ਅੱਗੇ ਵਧੇ ਨੇ ਜੀ। ਚਾਚਾ ਜੀ ਵੀ ਉਰੋਂ ਉਹਨਾਂ ਦਾ ਬਚਪਨ ਗੁਜ਼ਰਿਆ ਤੇ ਮਾਨਵ ਦਾ ਵੀ ਬਚਪਨ ਗੁਜ਼ਰਿਆ।
ਤੇ ਉਹ ਹੁਣ ਕਿੱਥੇ ਕੰਮ ਕਰਦੇ ਸੀ ਤੇ ਉਹਦੇ ਪਿਤਾ ਜੀ ਕੀ ਕੰਮ ਕਰਦੇ ਹੁੰਦੇ ਸੀ?
ਉਹਨਾਂ ਦੇ ਪਿਤਾ ਜੀ ਰਿਟਾਇਰਡ ਨੇ ਜੀ, ਉਹ ਡੀ